ਡਾਕਟਰ ਇਸ਼ਾਂਕ ਕੁਮਾਰ MLA ਪਿੰਡ ਦਾਤੇ 'ਚ ਆਏ ਵਾ, ਜਿੱਥੇ ਆ ਲੈਂਬਰ ਸਿੰਘ ਦੀ ਤੂੜੀ ਨੂੰ, ਸ਼ੈੱਡ ਨੂੰ ਅੱਗ ਲੱਗੇ ਢਹਿ ਢੇਰੀ ਹੋ ਗਈ ਆ।
ਆਈ ਕਿੱਥੋਂ ਇਹ ਅੱਗੇ ਵੀ?
ਇੱਧਰਲੇ ਪਾਸੇ ਭਾਜੀ ਆਈ ਆ, ਸਾਰੇ ਲੱਗ ਹੁੰਦੇ ਹੁੰਦੇ ਆ ਗਏ ਸਾਰੇ।
ਆ ਇਹਨਾਂ ਦਾ ਸ਼ੈੱਡ।
ਇਹ ਤਾਂ ਬਹੁਤ ਜ਼ਿਆਦਾ ਨੁਕਸਾਨ ਹੈ ਇਹਦਾ। ਹੁਣ ਵੀ ਕਰਾਉਂਦੇ ਆਪਾਂ, ਭਰਪਾਈ ਵੀ ਕਰਾਵਾਂਗੇ, ਕੋਈ ਗੱਲ ਨਹੀਂ, ਚਿੰਤਾ ਨਾ ਕਰੋ ਤੁਸੀਂ। ਤੁਸੀਂ ਨਾਲ, ਪ੍ਰਸ਼ਾਸਨ ਤੁਹਾਡੇ ਨਾਲ ਹੈ। ਠੀਕ ਹੈ। ਗਾਂਹ ਤੋਂ ਵੀ ਹਾਂ ਤੇ ਸਖਤ ਕਾਰਵਾਈ ਹੋਰ ਪਹਿਲਾਂ ਵੀ ਕੀਤੀ ਹੋਈ, ਹੋਰ ਸਖਤ ਕਾਰਵਾਈ ਕਰਾਂਗੇ। ਹਟਦੇ ਨਹੀਂ, ਹਟਦੇ ਨਹੀਂ, ਕੋਈ ਨਹੀਂ, ਕਰਾ ਦਿੰਦੇ ਹਾਂ, ਕਾਰਵਾਈ ਕਰਾ ਦਿੰਦੇ ਹਾਂ।
ਇਹ ਪਿੰਡ ਦਾਤਾ ਦੇ ਵਿੱਚ ਆ ਜੀ। ਤੇ ਲੈਂਬਰ ਸਿੰਘ ਦੀ ਤੂੜੀ ਨੂੰ ਅੱਗ ਲੱਗ ਗਈ ਆ, ਜਿਹੜੇ ਮੁੱਲ ਲਈ ਨੇ ਸਾਰੀ ਆ। ਆਹ ਸ਼ੈੱਡ ਸ਼ੁੱਡ ਸਾਰੀ ਉੜ ਗਏ। ਤੇ ਆ ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਲੈਂਬਰ ਸਿੰਘ ਹੈ ਜੀ।
ਇਹ ਤੂੜੀ ਕਿੰਨੇ ਕੁ ਟਰਾਲੇ ਜਲ ਗਿਆ ਜੀ?
ਇਹ ਪੰਜ ਜਲੇ ਜੀ।
ਅੱਛਾ ਜੀ। ਇਹ ਅੱਗ ਬੁਝੀ ਨਹੀਂ ਰਾਤ ਦੀ, ਹੈ ਜੀ?
ਬੁਝੀ ਨਹੀਂ ਹੈ ਜੀ।
ਲਗਭਗ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
60-70 ਹਜ਼ਾਰ ਦਾ ਹੋ ਗਿਆ ਜੀ।
ਹੈਂ ਜੀ?
60-70 ਹਜ਼ਾਰ ਦਾ।
60-70 ਹਜ਼ਾਰ ਦਾ ਹੋ ਗਿਆ ਜੀ। ਮਕਾਨ ਵੀ ਢਾਹਣਾ ਪੈਣਾ, ਆਹ ਮਕਾਨ ਵੀ ਨਾਲ ਉੜ ਗਿਆ ਜੀ। ਹਾਂਜੀ, ਇਹ ਪਿੰਡ ਵੀ ਵਧੀਆ ਪਿੰਡ ਆ, ਪਿੰਡ ਦੇ ਬੰਦੇ ਵਿੱਚ ਹੈਗੇ ਆ, ਰਲ ਮਿਲ ਕੇ ਇਹਨਾਂ ਨੇ ਅੱਗ ਬੁਝਾਤੀ ਆ। ਅਜੇ ਵੀ ਅੱਗ ਲੱਗੀ ਹੋਈ ਆ, ਮੋਟਰ ਹੁਣ ਬਿਜਲੀ ਆਈ ਆ ਰਾਤ ਦੀ, ਤੇ ਹੁਣ ਹੋਰ ਬੰਦ ਕਰਨ ਲੱਗੇ ਆ। ਧੰਨਵਾਦ ਜੀ।